ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ, ਤਾਂ ਕਿ ਜੋ ਇਹ ਇਨਫੋਰਮੇਸ਼ਨ, ਇਹ ਵਿਚਾਰ, ਇਹ ਉਹਨਾਂ ਦੇ ਕੋਲੇ, ਸੰਗਤਾਂ ਦੇ ਕੋਲੇ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਹੈ, ਉਹ ਹੈ ਸਾਡੀ ਭੂਤਕਾਲ ਤੇ, ਪਾਸਟ ਟੈਂਸ ਦੇ ਉੱਤੇ। ਇਸ ਤੋਂ ਪਹਿਲਾਂ ਅਸੀਂ ਪ੍ਰੈਜ਼ੈਂਟ ਟੈਂਸ ਸਾਰਾ ਕਰ ਚੁੱਕੇ ਹਾਂ, ਹੁਣ ਭੂਤਕਾਲ ਸ਼ੁਰੂ ਹੈ ਔਰ ਭੂਤਕਾਲ ਦੇ ਵਿੱਚ ਪਹਿਲੀ ਇਹ ਵੀਡੀਓ ਹੈ। ਇਸ ਤੋਂ ਬਾਅਦ ਅੱਗੇ ਕਈ ਵੀਡੀਓ ਭੂਤਕਾਲ 'ਚ ਹੀ ਆਉਣਗੀਆਂ ਲਗਭਗ, ਤੇ ਉਹਦਾ ਆਪਾਂ ਨਾਲ ਦੀ ਨਾਲ ਵਿਚਾਰ ਕਰਾਂਗੇ। ਅੱਜ ਪਹਿਲੀ ਵੀਡੀਓ ਹੈ ਭੂਤਕਾਲ ਦੇ ਉੱਤੇ। ਭੂਤਕਾਲ ਕੀ ਹੈ ਜੀ? ਪਾਸਟ ਟੈਂਸ, ਜਿਹਨੂੰ ਅਸੀਂ ਪਾਸਟ ਟੈਂਸ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ। ਇਹਦੇ ਵਿੱਚ ਕੀ ਹੈ ਜੀ? ਉੱਤਮ ਪੁਰਖ ਤੇ ਮੱਧਮ ਪੁਰਖ, ਇਹ ਦੋ ਪੁਰਖ, ਦੋ ਮਤਲਬ ਜਿਹੜਾ ਫਸਟ ਪਰਸਨ ਤੇ ਸੈਕੰਡ ਪਰਸਨ ਦੀ ਅੱਜ ਆਪਾਂ ਵਿਚਾਰ ਕਰਨੀ ਆ। ਥਰਡ ਪਰਸਨ ਅੱਗੇ ਚੱਲੂਗਾ ਤੇ ਉਸ ਤੋਂ ਅੱਗੇ ਚੱਲਦਾ ਜਾਊਗਾ, ਜਿੰਨੀ ਕੁ ਹੋਈ ਉਹ ਵਿਚਾਰ ਆਪਾਂ ਉਸ ਤੋਂ ਉੱਤੇ ਕਰਾਂਗੇ। ਹੁਣ ਇਹ ਹੈ ਜਿਹੜੀ ਇਹ ਵਿਚਾਰ ਹੈ, ਇਹ ਆਪਣੇ ਪੱਛਮੀ ਪੰਜਾਬ ਦੇ ਵਿੱਚ ਇਹ ਬਹਿਰੰਗ ਬੋਲੀ ਜਿਹੜੀ ਆ ਉਹ ਬੋਲੀ ਜਾਂਦੀ ਹੈ। ਜਿਵੇਂ ਮੁਲਤਾਨ ਹੈ, ਮਿੰਟਗੁਮਰੀ ਹੈ, ਝੰਗ ਵਗੈਰਾ, ਉਹਨਾਂ ਇਲਾਕਿਆਂ ਦੇ ਵਿੱਚ ਇਹ ਬਹਿਰੰਗ ਬੋਲੀ ਜਿਹੜੀ ਆ ਉਹ ਬੋਲੀ ਜਾਂਦੀ ਆ ਔਰ ਇਹਦੇ ਬਹੁਤ ਸਾਰੇ ਪ੍ਰਮਾਣ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੇ ਆ। ਆਪਾਂ ਉਹਨਾਂ ਦੀ ਵਿਚਾਰ ਕਰਦੇ ਹਾਂ। ਜਿਹੜਾ ਹੈ ਉੱਤਮ ਪੁਰਖ, ਫਸਟ ਪਰਸਨ ਜਿਹੜਾ ਹੈ, ਉਹਦੀ ਜਿਹੜੀ ਹੈ ਇੱਕ ਵਚਨ, ਔਰ ਇੱਕ ਵਚਨ ਦੀ ਨਿਸ਼ਾਨੀਆਂ ਜਿਹੜੀਆਂ ਨੇ ਆਹ ਹੈ। ਔਰ ਇੱਥੇ ਦੱਸਾਂ ਕਿ ਇਹਦੇ ਵਿੱਚ ਸੈਕੰਡ ਪਰਸਨ ਹੈ ਹੀ ਨਹੀਂ, ਇੱਕ ਵਚਨ ਹੀ ਹੈ ਬਸ, ਸੈਕੰਡ ਪਰਸਨ ਨਹੀਂ ਹੈ ਕੋਈ, ਮਤਲਬ ਕਿ ਬਹੁਵਚਨ ਨਹੀਂ, ਬਹੁਵਚਨ ਨਹੀਂ ਹੈ, ਇੱਕ ਵਚਨ ਹੀ ਹੈ। ਹੁਣ ਇੱਕ ਵਚਨ ਨਿਸ਼ਾਨੀਆਂ ਕੀ ਹੈ? ਮੰਮੇ ਨੂੰ ਔਂਕੜ ਤੇ ਮੰਮੇ ਨੂੰ ਸਿਹਾਰੀ, ਇਹ ਦੋ ਨਿਕਲ ਕੇ ਆਉਂਦੀਆਂ, ਇਹਨਾਂ ਲਫ਼ਜ਼ਾਂ ਤੋਂ ਪਤਾ ਲੱਗਦਾ। ਔਰ ਫਿਰ ਜਿਹੜਾ ਹੈ ਦੂਜਾ ਹੈ ਸੈਕੰਡ ਪਰਸਨ, ਉਹਦੀ ਕੀ ਹੈ? ਇੱਕ ਵਚਨ, ਵਚਨ ਇੱਕੋ ਹੀ ਹੈ, ਦੂਜਾ ਹੈ ਹੀ ਨਹੀਂ, ਇਸ ਕਰਕੇ ਇੱਕ ਵਚਨ ਹੀ ਹੈ। ਨਿਸ਼ਾਨੀ ਇਹਦੇ ਵਿੱਚ ਆ ਆਉਂਦੀ ਉਹ। ਸੋ ਜਿਸ ਤਰ੍ਹਾਂ ਹੈ ਲੱਧਮ, ਮੈਂ ਲੱਧਾ, ਮੈਂ ਲੱਧਾ ਭਾਵ ਲੱਭਿਆ, ਲੱਭਿਆ। ਇੱਕ ਹੁੰਦਾ ਮੈਂ ਲੱਭਦਾ ਹਾਂ, ਇੱਕ ਹੈ ਮੈਂ ਲੱਭੂੰਗਾ। ਇਹ ਪਾਸਟ ਟੈਂਸ ਹੈ, ਲੱਭਿਆ ਪਾਸਟ ਟੈਂਸ ਹੋ ਗਿਆ, ਲੱਭ ਲਿਆ ਮਤਲਬ ਲੱਭਿਆ।
ਲੱਧਾ। ਇਸੇ ਤਰ੍ਹਾਂ ਡਿਠਮ, ਮੈਂ ਡਿਠਾ, ਭਾਵ ਵੇਖਿਆ। ਮੈਂ ਵੇਖਾਂਗਾ, ਮੈਂ ਵੇਖਦਾ ਹਾਂ, ਨਹੀਂ, ਇਹ ਵੇਖਿਆ, ਬੀਤ ਗਈ ਗੱਲ। ਇਸ ਕਰਕੇ ਇਹਨੂੰ ਪਾਸਟ ਟੈਂਸ 'ਚ ਪ੍ਰੋਫੈਸਰ ਸਾਹਿਬ ਨੇ ਰੱਖਿਆ ਹੈ। ਔਰ ਇਸੇ ਤਰ੍ਹਾਂ ਡਿਠੋਮ, ਮੈਂ ਡਿਠਾ, ਡਿਠਾ ਭਾਵ ਪਾਸਟ ਟੈਂਸ ਹੋ ਗਿਆ, ਮੈਂ ਦੇਖਿਆ। ਜਿਵੇਂ ਆਪਾਂ ਗੋ, ਵੈਂਟ, ਸੀ, ਸਾ, ਹਾਂਜੀ, ਉਹ ਆ ਜਾਂਦੀਆਂ, ਡਿਠੋਮ। ਅੱਗੇ ਢੂੰਡਮ, ਮੈਂ ਢੂੰਡਿਆ। ਢੂੰਡਮ, ਮੈਂ ਢੂੰਡਿਆ, ਮੈਂ ਢੂੰਡਿਆ, ਮੈਂ ਢੂੰਡਿਆ। ਦਿਸਮ, ਮੈਨੂੰ ਦਿਸਿਆ, ਭਾਵ ਮੈਨੂੰ ਦਿਸਿਆ, ਦਿਸਿਆ। ਤਾਰਿਅਮ, ਮੈਨੂੰ ਤਾਰਿਆ, ਮੈਨੂੰ ਤਾਰਿਆ। ਟੰਡੋਲਿਮ, ਮੈਂ ਢੂੰਡਿਆ। ਦਿੱਤਿਅਮ, ਦਿੱਤੀ, ਨਾਲ ਐਮ ਮੱਮੇ ਨੂੰ ਔਂਕੜ, ਦਿੱਤਿਅਮ, ਮੈਂ ਦਿੱਤੀ। ਪਾਸਟ ਟੈਂਸ ਹੋ ਜਾਂਦਾ ਨਾ, ਮੈਂ ਦਿਊਂਗਾ ਜਾਂ ਦਿੰਦਾ ਹਾਂ, ਨਹੀਂ, ਮੈਂ ਦਿੱਤੀ, ਮੈਂ ਦਿੱਤੀ। ਸੋ ਆਪਾਂ ਇਹਨਾਂ ਨੂੰ ਪੰਕਤੀਆਂ ਦੇ ਨਾਲ, ਗੁਰਬਾਣੀ ਦੇ ਵਿੱਚੋਂ ਪੰਕਤੀਆਂ ਦੇ ਨਾਲ, ਇਹਨਾਂ ਤੁਕਾਂ ਦੇ ਨਾਲ ਆਪਾਂ ਇਹਦੀ ਵਿਚਾਰ ਜਿਹੜੀ ਆ ਉਹ ਆਪਾਂ ਕਰਦੇ ਹਾਂ। ਜਿਸ ਤਰ੍ਹਾਂ ਹੈ ਇਹ ਮੰਮੇ ਨੂੰ ਔਂਕੜ ਵਾਲਾ, ਬਨ ਭਿਆਵਲੇ ਹਿਕ ਸਾਥੀ ਲੱਧਮ, ਬਨ ਭਿਆਵਲੇ ਇਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ, ਹਰ ਨਾਮਾ, ਹਰ ਨਾਮਾ। ਹੁਣ ਇਹ ਬਨ ਭਿਆਵਲੇ, ਇਸ ਡਰਾਵਣੇ ਜੰਗਲ ਦੇ ਵਿੱਚ, ਬਨ ਦੇ ਵਿੱਚ, ਆਹ ਸੰਸਾਰ ਇਹ ਸਾਰਾ ਜੰਗਲ ਹੀ ਹੈ, ਡਰਾਵਣਾ ਜੰਗਲ ਹੈ। ਹਿਕ ਸਾਥੀ ਲੱਧਮ, ਮੈਨੂੰ ਇੱਕ ਸਾਥੀ ਲੱਭਿਆ। ਮੈਂ ਲੱਭਦਾ ਹਾਂ, ਲੱਭੂੰਗਾ ਨਹੀਂ, ਲੱਧਮ, ਮੈਨੂੰ ਮਿਲ ਗਿਆ। ਪਾਸਟ ਟੈਂਸ ਹੈ, ਇਸ ਕਰਕੇ ਉਹਦਾ ਭੂਤਕਾਲ ਤੇ ਆਏ ਹਾਂ। ਦੁਖ ਹਰਤਾ ਹਰ ਨਾਮਾ, ਦੁੱਖਾਂ ਨੂੰ ਹਰਨ ਵਾਲਾ, ਖਤਮ ਕਰਨ ਵਾਲਾ ਕੌਣ? ਹਰ ਨਾਮਾ, ਹਰੀ ਦਾ ਨਾਮ। ਅੱਗੇ ਹੈ ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ। ਪੇਖੰਦੜੋ ਕੀ ਭੁੱਲ, ਦੇਖਣ ਤੋਂ ਦੀ ਭੁੱਲ ਹੈ। ਤੁਮਾ ਦਿਸਮ ਸੋਹਣਾ, ਤੁਮਾ ਦਿਸਮ ਸੋਹਣਾ, ਮੰਮੇ ਨੂੰ ਔਂਕੜ, ਦਿਸਮ, ਮੈਨੂੰ ਦਿਸਿਆ, ਪਾਸਟ ਟੈਂਸ ਹੋ ਗਿਆ, ਦਿਸਿਆ। ਮੈਂ ਦੇਖਾਂਗਾ, ਦੇਖਾਂਗਾ ਜਾਂ ਦੇਖਦਾ ਹਾਂ ਨਹੀਂ, ਦਿਸਮ ਦਿਸਦਾ ਹੈ, ਸੋਹਣਾ। ਤੈਡੇ ਸਿਮਰਨ ਹਬ ਕਿਛ ਲੱਧਮ, ਤੇਰੇ ਸਿਮਰਨ ਦੇ ਨਾਲ ਮੈਨੂੰ ਹਰ ਚੀਜ਼, ਹਰ ਕੁਛ, ਹਬ ਕਿਛ, ਹਰ ਚੀਜ਼, ਲੱਧਮ ਮਿਲ ਗਈ, ਲੱਭੀ, ਲੱਧਮ ਮਿਲ ਗਈ। ਇਹ ਨਹੀਂ ਮਿਲੂਗੀ ਜਾਂ ਮਿਲਦੀ ਹੈ ਨਾ, ਲੱਧਮ ਮਿਲ ਗਈ। ਬਿਖਮ ਨਾ ਡਿਠਮ ਕੋਈ, ਮੈਨੂੰ ਕੋਈ ਬਿਖਮ ਜਿਹੜਾ ਹੈ ਉਹ ਵੀ ਮੈਂ ਕੋਈ ਨਹੀਂ ਦੇਖਿਆ। ਡਿਠਮ, ਡਿਠਮ ਦੇਖਿਆ, ਡਿਠਮ ਦੇਖਿਆ।
ਦੇਖਿਆ, ਡਿਠਮ ਕੋਈ। ਭਉਜਲ ਬਿਖਮ ਅਸਗਾਹ, ਭਉਜਲ ਬਿਖਮ ਅਸਗਾਹ, ਗੁਰ ਬੋਹਿਥੇ ਤਾਰਿਅਮ। ਇਹ ਜਿਹੜਾ ਹੈ ਭਉਜਲ ਬਿਖਮ, ਇਹ ਸੰਸਾਰ ਰੂਪੀ ਜਿਹੜਾ ਹੈ ਭਵਜਲ ਹੈ ਨਾ, ਇਹ ਕੀ ਹੈ? ਇਹ ਬਿਖਮ ਹੈ। ਅਸਗਾਹ, ਬੜਾ ਡੂੰਘਾ ਹੀ ਕਹਿ ਲਓ ਇਹਨੂੰ, ਬਹੁਤ ਹੈ। ਗੁਰ ਬੋਹਿਥੇ, ਗੁਰੂ ਦੇ ਬੋਹਿਥੇ, ਗੁਰੂ ਦੇ ਜਹਾਜ਼ ਨੇ, ਗੁਰ ਬੋਹਿਥੇ ਜਹਾਜ਼ ਨੇ, ਤਾਰਿਅਮ, ਤਾਰਿਅਮ, ਉਹਨੇ ਮੈਨੂੰ ਤਾਰਿਆ। ਇਹ ਗੁਰੂ ਦੇ ਜਹਾਜ਼ ਨੇ, ਗੁਰੂ ਦਾ ਜਹਾਜ਼ ਨਾਮ, ਉਹਨੇ ਮੈਨੂੰ ਤਾਰਿਆ, ਤਾਰਿਆ, ਤਾਰ ਦਿੱਤਾ, ਤਾਰੂਗਾ ਨਹੀਂ, ਤਾਰਦਾ ਹੈ ਨਹੀਂ, ਤਾਰਿਆ। ਇਹ ਤਾਰਿਅਮ, ਮੰਮੇ ਨੂੰ ਔਂਕੜ ਆਪਾਂ ਕੱਢਿਆ ਇਹਨਾਂ ਦੇ ਵਿੱਚੋਂ, ਤਾਰਿਅਮ। ਅੰਦਰ ਵਿੱਧਾ ਸੱਚ ਨਾਇ, ਮੇਰਾ ਜਿਹੜਾ ਅੰਦਰ ਹੈ ਨਾ, ਉਹ ਸੱਚ ਨਾਮ ਦੇ ਨਾਲ ਵਿੱਧਿਆ ਗਿਆ, ਵਿੰਨ੍ਹਿਆ ਗਿਆ। ਬਾਹਰ ਵੀ ਸੱਚ ਡਿਠੋਮ, ਫਿਰ ਮੈਂ ਬਾਹਰ ਵੀ ਸਾਰਾ ਸੱਚ ਹੀ ਦਿਸਦਾ। ਜਦੋਂ ਅੰਦਰ ਸੱਚ ਹੋਵੇ ਤੇ ਬਾਹਰ ਸੱਚ ਹੀ ਦਿਸਣ ਲੱਗਦਾ। ਉਹ ਕਹਿੰਦਾ ਸੱਚ ਡਿਠੋਮ, ਮੈਂ ਸੱਚ ਦੇਖਿਆ, ਮੈਂ ਸੱਚ ਦੇਖਿਆ। ਈਂਧਨ ਕੀਤੋ ਮੂ ਘਣਾ, ਈਂਧਨ ਲੱਕੜ ਬਾਲਣ ਜੋ ਹੈ, ਉਹ ਕਹਿੰਦੇ ਮੂ ਘਣਾ, ਮੈਂ ਬਹੁਤ ਘਣਾ ਕੀਤਾ। ਦਿੱਤੀਅਮ, ਮੰਮੇ ਨੂੰ ਦਿੱਤੀਅਮ ਭਾ, ਦਿੱਤੀਅਮ ਭਾਇ ਜਾਂ ਭਾ, ਦਿੱਤੀਅਮ ਭਾ ਅੱਗ, ਭਾ ਅੱਗ, ਉਹ ਮੈਂ ਦਿੱਤੀ, ਭਾਵ ਲਾਤੀ। ਐ ਨਹੀਂ ਲਾਉਂਦਾ ਹਾਂ ਜਾਂ ਲਾਵਾਂਗਾ ਨਾ, ਲਾਤੀ, ਪਾਸਟ ਟੈਂਸ ਗਿਆ, ਹੋ ਗਿਆ। ਦਿੱਤੀਅਮ ਭਾਇ। ਹੁਣ ਸਾਧ ਸੰਗਤ, ਇਹ ਸੀ ਸਾਡਾ ਇੱਕ ਵਚਨ ਹੀ ਹੈ ਤੇ ਫਸਟ ਪਰਸਨ ਹੈ। ਹੁਣ ਆ ਗਿਆ ਮੱਧਮ ਪੁਰਖ, ਇਹਦੇ ਚ ਵੀ ਇੱਕ ਵਚਨ, ਇੱਕ ਹੀ ਹੈ, ਭਾਵੇਂ ਉਹ ਪਰ ਹੈਗਾ, ਭਾਵੇਂ ਮੱਧਮ ਹੈ, ਭਾਵੇਂ ਫਸਟ ਹੈ। ਅੱਗੇ ਕੱਕੇ ਕਾਮ ਕ੍ਰੋਧ ਭਰਮਿਓ, ਇਹਦੀ ਆਹ ਨਿਸ਼ਾਨੀ ਜਿਹੀ ਕੱਢੀ ਹੈ ਇਹਨਾਂ ਤੋਂ। ਉਹ ਭਰਮਿਓ ਮੂੜੇ, ਐ ਮੂੜੇ, ਤੂੰ ਕਾਮ ਦੇ ਤੇ ਕ੍ਰੋਧ ਦੇ ਵਿੱਚ ਤੂੰ, ਤੂੰ। ਹੁਣ ਮੱਧਮ ਪੁਰਖ ਕੀ ਹੁੰਦਾ? ਤੂੰ। ਫਸਟ ਮੈਂ, ਸੈਕੰਡ ਤੂੰ, ਥਰਡ ਉਹ, ਠੀਕ ਹੈ। ਇਹ ਹੁਣ ਤੂੰ ਆ ਗਿਆ। ਮੱਧਮ ਪੁਰਖ ਦੀ ਆਹ ਨਿਸ਼ਾਨੀ ਹੈ। ਕੱਕੇ ਕਾਮ ਕ੍ਰੋਧ ਭਰਮਿਓ, ਤੂੰ ਭਰਮਿਆ, ਪਾਸਟ ਟੈਂਸ ਵੀ ਹੈ। ਤੂੰ ਭਰਮਿਆ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ। ਮਮਤਾ ਦੇ ਨਾਲ ਤੂੰ ਲੱਗਿਆ ਹੈ, ਮਮਤਾ 'ਚ ਹਰ ਤੈਨੂੰ ਵਿਸਰਿਆ। ਤਤੇ ਤਾਮਸ ਜਲਿਓ, ਤਤੇ ਤਾਮਸ ਜਲਿਓ, ਤੂੰ ਤਾਮਸ ਦੇ ਵਿੱਚ ਜਲਿਓ, ਤੂੰ, ਤੂੰ ਮੂੜੇ।
ਤੂੰ ਜਲਿਓ ਤੂੰ, ਸੈਕੰਡ ਪਰਸਨ, ਸੈਕੰਡ ਪਰਸਨ ਦੀ ਗੱਲ। ਤੂੰ ਮੂੜੇ ਥੱਥੇ ਥਾਨ ਭ੍ਰਿਸ਼ਟ ਹੋਆ। ਅੱਗੇ ਸੱਚੇ ਆਪ ਖੁਆਇਓ, ਤੈਨੂੰ ਖੁੰਝਾਇਆ, ਖੁੰਝਾਇਆ, ਰਾਹ ਤੋਂ ਖੁੰਝਾ ਦਿੱਤਾ। ਇਹ ਉਸੇ ਦਾ ਕੰਮ ਹੈ। ਖੁੰਝਾਇਆ, ਖੁਆਇਓ ਮੂੜੇ, ਹੇ ਮੂਰਖ, ਇਹ ਸਿਰ ਤੇਰੇ ਲੇਖ ਪਏ। ਭੱਬੇ ਭਵਜਲ ਡੁੱਬੋਂ, ਤੂੰ ਡੁੱਬੋਂ, ਤੂੰ ਡੁੱਬਿਆ, ਭਾਵ ਡੁੱਬਿਆ। ਡੁੱਬਦਾ ਹੈ, ਡੁੱਬੇਗਾ ਨਹੀਂ, ਉਹਦੇ ਚ ਨਹੀਂ। ਇਹ ਕੀ ਹੈ? ਡੁੱਬਿਓ, ਡੁੱਬੋਂ, ਡੁੱਬੋਂ, ਡੁੱਬੋਂ। ਹਾਹੇ ਨੂੰ ਔਂਕੜ ਆ ਗਿਆ, ਡੁੱਬੋਂ, ਉਹ ਡੁੱਬੋਂ। ਮੂੜੇ ਮਾਇਆ ਵਿੱਚ ਗਲਤਾਨ ਭਇਆ। ਹੰਸ ਚੱਲਿਆ ਤੂੰ ਪਿੱਛੇ ਰਹੀਐ, ਛੁੱਟੜ ਹੋਈਐ ਨਾਰੀ। ਐ ਹੰਸ ਚੱਲਿਆ, ਆਹ ਜਿਹੜੀ ਕਾਇਆ ਸਾਡੀ ਹੈ, ਇਹਦੇ ਵਿੱਚੋਂ ਹੰਸ ਉਹ ਜੀਵ ਚਲਿਆ ਜਾਂਦਾ ਤੇ ਪਿੱਛੇ ਕੀ ਰਹਿ ਜਾਂਦੀ ਹੈ? ਆਹ ਕਾਇਆ ਰਹਿ ਜਾਂਦੀ ਛੁੱਟੜ, ਕਿਉਂਕਿ ਇਹਦੀ ਕੋਈ ਵੈਲਿਊ ਨਹੀਂ ਰਹਿੰਦੀ। ਹੋਈਐ ਨਾਰੀ, ਛੁੱਟੜ ਹੋਈਐ ਨਾਰੀ। ਇਹ ਨਾਰੀ, ਇਹ ਕਾਇਆ ਜਿਹੜੀ ਹੈ ਛੁੱਟੜ ਹੋ ਜਾਂਦੀ, ਕਿਉਂਕਿ ਪਤੀ ਜਿਹੜਾ ਹੈ ਉਹਦਾ ਚਲਾ ਜਾਂਦਾ ਹੈ, ਵਿੱਚੋਂ ਚਲਾ ਜਾਂਦਾ ਹੰਸ ਉਹਦਾ ਪਤੀ ਉਹਦੀ। ਭਰਮਿਓ ਦਾ ਮਤਲਬ ਤੂੰ ਭਰਮਿਓ, ਤੂੰ ਭਰਮਿਓ, ਭਰਮਿਆ, ਤੂੰ ਭਰਮਿਆ, ਇੱਥੇ ਤੂੰ ਭਰਮਿਆ, ਭਰਮਿਆ, ਭਰਮਿਆ ਪਾਸਟ ਟੈਂਸ ਹੈਗਾ ਜੀ, ਭਰਮਿਆ। ਇੱਥੇ ਭਰਮਿਆ, ਤੂੰ ਭਰਮਿਆ, ਤੂੰ ਭਰਮਿਆ, ਭਰਮਿਆ। ਖੁਆਇਓ, ਤੂੰ ਖੁੰਝਾਇਆ। ਡੁੱਬੋਂ, ਡੁੱਬੋਂ, ਤੂੰ ਡੁੱਬੋਂ, ਤੂੰ ਡੁੱਬੋਂ। ਰਹੀਐ, ਰਹੀਐ, ਤੂੰ ਰਹੀ। ਜਿਵੇਂ ਤੂੰ ਉਹ ਨਿਕਲ ਗਿਆ ਤੇ ਤੂੰ ਰਹੀ, ਕੱਲੀ ਰਹੀ। ਹੋਈਐ, ਤੂੰ ਹੋਈ, ਹੋਈ ਭਾਵ ਪਾਸਟ ਟੈਂਸ। ਹੁੰਦੀ ਹੈ, ਹੋਏਗੀ ਨਹੀਂ, ਹੋਈ ਹੈ, ਹੋਈ, ਹੋਈ ਪਾਸਟ ਟੈਂਸ, ਪਾਸਟ ਟੈਂਸ। ਸੋ ਸਾਧ ਸੰਗਤ, ਇਹ ਭੂਤਕਾਲ ਦਾ ਫਸਟ ਪਰਸਨ, ਸੈਕੰਡ ਪਰਸਨ ਦੀ ਆਪਾਂ ਵਿਚਾਰ ਕੀਤੀ ਹੈ। ਇਹਦੇ ਵਿੱਚ ਇੱਕ ਗੱਲ ਆਈ ਹੈ ਜੋ ਉਹ ਹੈ ਇੱਕ ਵਚਨ ਦੀ। ਸੈਕੰਡ ਇਹਦੇ 'ਚ ਜਿਹੜਾ ਬਹੁਵਚਨ ਹੈ ਹੀ ਨਹੀਂ ਇਹ। ਇਸੇ ਤਰ੍ਹਾਂ ਹੁਣ ਆਪਾਂ ਜਿਹੜਾ ਉੱਤਮ ਮੱਧਮ ਫਸਟ ਪਰਸਨ ਕਰ ਲਿਆ, ਸੈਕੰਡ ਪਰਸਨ ਕਰ ਲਿਆ, ਥਰਡ ਪਰਸਨ ਦੀ ਆਪਾਂ ਵਿਚਾਰ ਜਿਹੜੀ ਆ ਉਹ ਅੱਗੇ ਕਰਾਂਗੇ। ਸੋ ਐਨੀ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।